ਕਿਸਾਨਾਂ ਵੱਲੋਂ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਜਿੱਥੇ ਟੋਲ ਪਲਾਜ਼ੇ ਫ੍ਰੀ ਕਰਾਏ ਹਨ, ਉੱਥੇ ਹੀ ਵੱਖ-ਵੱਖ ਥਾਵਾਂ ਤੇ ਰੇਲਵੇ ਟਰੈਕ ਵੀ ਜਾਮ ਕੀਤੇ ਗਏ ਹਨ, ਜਿਸ ਦਾ ਅਸਰ ਹੁਣ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੇ ਦੇਖਣ ਨੂੰ ਮਿਲ ਰਿਹਾ ਹੈ, ਜਿਸ ਕਾਰਨ ਕਈ ਟ੍ਰੇਨਾਂ ਪ੍ਰਭਾਵਿਤ ਹੋਈਆਂ ਹਨ ਅਤੇ ਆਪਣੇ ਸਮੇਂ ਤੋਂ ਕਈ ਘੰਟਿਆਂ ਦੀ ਦੇਰੀ ਨਾਲ ਚੱਲ ਰਹੀਆਂ ਹਨ, ਜਿਸ ਕਾਰਨ ਯਾਤਰੀ ਲੁਧਿਆਣਾ ਰੇਲਵੇ ਸਟੇਸ਼ਨ ਤੇ ਪਰੇਸ਼ਾਨ ਹੋ ਰਹੇ ਹਨ ਅਤੇ ਸਰਕਾਰ ਤੋਂ ਅਪੀਲ ਕਰ ਰਹੇ ਹਨ ਕਿ ਉਹ ਕਿਸਾਨਾਂ ਨਾਲ ਬੈਠ ਕੇ ਗੱਲਬਾਤ ਕਰੇ ਤਾਂ ਕਿ ਆਮ ਪਬਲਿਕ ਨੂੰ ਕੋਈ ਵੀ ਪਰੇਸ਼ਾਨੀ ਨਾ ਹੋਵੇ।
ਕੀ ਨਾਮ ਹੈ ਤੁਹਾਡਾ?
ਕੀ ਨਾਮ ਤੁਹਾਡਾ ਜੀ?
ਸੰਦੀਪ ਕੌਰ।
ਕਿਹੜੀ ਜਗ੍ਹਾ ਜਾਣਾ ਤੁਸੀਂ?
ਮੈਂ ਇੰਦੌਰ, ਮੇਰੇ ਮੰਮੀ ਤੇ ਵੀਰ ਜੀ ਇੰਦੌਰ ਤੋਂ ਆ ਰਹੇ ਆ ਮਾਲਵਾ ਐਕਸਪ੍ਰੈਸ ਤੇ, ਉਹ ਅੰਬਾਲਾ ਪਿਛਲੇ 2 ਘੰਟੇ ਤੋਂ, ਮੋਰ ਦੈਨ 2 ਆਵਰਸ ਉੱਥੇ ਹੀ ਰੁਕੀ ਹੋਈ ਹੈ ਟ੍ਰੇਨ।
ਜੇ ਆਪਾਂ ਗੱਲ ਕਰੀਏ ਕਿਸਾਨਾਂ ਨੇ ਟ੍ਰੇਨਾਂ ਵਗੈਰਾ ਰੋਕੀਆਂ, ਕਿੰਨੀ ਕੁ ਦਿੱਕਤ ਆ ਰਹੀ ਹੈ?
ਕਿੰਨੀ ਕੁ ਪਰੇਸ਼ਾਨੀ ਹੈ?
ਤੇ ਕਹਿਣਾ ਪੁੱਛ ਲਓ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੈਂ ਕਦੋਂ ਦੀ ਇੱਥੇ ਇਕੱਲੀ ਵੇਟ ਕਰ ਰਹੀ ਹਾਂ। ਮੇਰਾ ਛੋਟਾ ਜਿਹਾ ਨੈਫਿਊ ਵੀ ਆ ਟ੍ਰੇਨ 'ਚ, ਉਹ ਇੰਨਾ ਰੋ ਰਿਹਾ ਕਿਉਂਕਿ ਉਹ ਕੱਲ੍ਹ ਤੋਂ ਤੁਰੇ ਹੋਏ ਨੇ ਉੱਥੋਂ ਤੇ ਹੁਣ ਇੱਥੇ ਪਹੁੰਚਣ ਦਾ ਟਾਈਮ ਸਵੇਰੇ 9:45 ਵਜੇ ਦਾ ਸੀ, ਲੇਕਿਨ ਟ੍ਰੇਨ ਹੁਣ 2:30 ਵੱਜਣ ਤੇ ਆਇਆ, ਟ੍ਰੇਨ ਹਜੇ ਤੱਕ ਨਹੀਂ ਪਹੁੰਚੀ।
ਕੀ ਅਪੀਲ ਕਰਨਾ ਚਾਹੋਗੇ?
ਮੇਰੀ ਪਰਸਨਲੀ ਕਿਸੇ ਤੋਂ ਕੁਛ ਨਹੀਂ, I don't think ਕਿ ਕਿਸਾਨ ਵੀ ਗਲਤ ਨਹੀਂ ਹੈਗੇ, ਬਟ ਜੇ ਉਹ ਚਾਹ ਰਹੇ ਆ ਤਾਂ ਆਮ ਜਨਤਾ ਨੂੰ ਪਰੇਸ਼ਾਨੀ ਨਾ ਹੋਵੇ, ਇਸ ਤਰੀਕੇ ਨਾਲ ਇਸ ਚੀਜ਼ ਨੂੰ ਅੱਗੇ ਕਰਿਆ ਜਾਵੇ।
ਹਾਂ, ਅੱਛਾ ਦੀਦੀ, ਆਪਾਂ ਗੱਲ ਕਰੀਏ ਇੱਕ ਪਾਸੇ ਕਿਸਾਨ ਦਿੱਲੀ ਦੇ ਵਿੱਚ ਬੈਠੇ ਹੋਏ ਨੇ ਤੇ ਦੂਸਰੇ ਪਾਸੇ ਅੱਜ ਜਿਹੜੇ ਪੰਜਾਬ ਦੇ ਟੋਲ ਵੀ ਬੰਦ ਕੀਤੇ ਗਏ ਤੇ ਰੇਲ ਵੀ ਰੋਕੀਆਂ ਗਈਆਂ, ਤੇ ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਆਮ ਪਬਲਿਕ ਹੋਣ ਦੇ ਨਾਤੇ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਜੀ ਇਸ ਚੀਜ਼ ਨੂੰ?
ਮੈਂ ਦੇਖੋ, ਮੈਂ ਫਾਰਮਰਸ ਪ੍ਰੋਟੈਸਟ ਨੂੰ ਗਲਤ ਨਹੀਂ ਕਹਿ ਰਹੀ।
ਜੀ।
ਉਹਨਾਂ ਦੀ ਡਿਮਾਂਡਸ ਜੋ ਨੇ ਉਹ ਸਹੀ ਹੋਣਗੀਆਂ, ਤਾਂ ਹੀ ਉਹ ਇੰਨਾ ਪ੍ਰੋਟੈਸਟ ਕਰ ਰਹੇ ਆ, ਤਾਂ ਹੀ ਇੰਨੇ ਲੋਕ ਉਹਨਾਂ ਦੇ ਪਿੱਛੇ ਨੇ। ਬਟ ਮੈਂ ਬਸ ਇੰਨਾ ਚਾਹ ਰਹੀ ਹਾਂ ਕਿ ਆਮ ਜਨਤਾ ਨੂੰ ਥੋੜ੍ਹਾ ਜਿਹਾ ਪਰੇਸ਼ਾਨੀ ਨਾ ਹੋਵੇ। ਗਵਰਮੈਂਟ ਨੂੰ ਉਹਨਾਂ ਦੀ ਥੋੜ੍ਹੀ ਸੋਚਣੀ ਚਾਹੀਦੀ ਆ ਆਮ ਜਨਤਾ ਬਾਰੇ। ਗਵਰਮੈਂਟ ਨੂੰ ਕੁਛ ਐਕਸ਼ਨ ਲੈਣੇ ਚਾਹੀਦੇ ਆ ਕਿ ਉਹ ਪਰੇਸ਼ਾਨ ਨਾ ਹੋਣ।
ਤੇ ਖਮਿਆਜਾ ਕਿਤੇ ਨਾ ਕਿਤੇ ਆਮ ਪਬਲਿਕ ਨੂੰ ਭੁਗਤਣਾ ਪੈ ਰਿਹਾ।
ਜੀ ਦੇਖੋ, ਜੋ ਫਾਰਮਰਸ ਨਾਲ ਹੋ ਰਿਹਾ ਉਹ ਵੀ ਤਾਂ ਗਲਤ ਹੋ ਰਿਹਾ, ਤੇ ਹੁਣ ਆਮ ਜਨਤਾ ਜੇ ਉਹਨਾਂ ਨਾਲ ਰਹੂਗੀ ਉਹ ਵੀ ਜ਼ਰੂਰੀ ਹੈ। ਜੇ ਅਸੀਂ ਉਹਨਾਂ ਦੇ ਅਗੇਂਸਟ ਹੋ ਗਏ, ਫਿਰ ਕੱਲ੍ਹ ਨੂੰ ਸਾਡੇ ਲਈ ਵੀ ਪ੍ਰੋਬਲਮ ਹੈ। ਗਵਰਨਮੈਂਟ ਨੂੰ ਥੋੜ੍ਹਾ ਸੋਚਣਾ ਚਾਹੀਦਾ ਆਮ ਜਨਤਾ ਲਈ ਵੀ, ਫਾਰਮਰਸ ਲਈ ਵੀ। ਜੇ ਫਾਰਮਰਸ ਪ੍ਰੋਟੈਸਟ ਕਰ ਰਹੇ ਨੇ ਤਾਂ ਅਕੋਰਡਿੰਗ ਟੂ I believe ਕਿ ਫਾਰਮਰਸ ਦਾ ਜੋ ਪ੍ਰੋਟੈਸਟ ਹੈ ਗਵਰਨਮੈਂਟ ਨੂੰ ਇੰਨਾ ਹਾਈ ਲੈਵਲ ਤੱਕ ਨਹੀਂ ਪਹੁੰਚਾਉਣਾ ਚਾਹੀਦਾ, ਉਹਨਾਂ ਦੀ ਡਿਮਾਂਡਸ ਨੂੰ ਸੁਣਨੀਆਂ ਚਾਹੀਦੀਆਂ।
Thank you ਦੀਦੀ, thank you. Sir ਜੀ, ਇੱਕ ਮਿੰਟ ਸਰ ਜੀ, ਕੀ ਨਾਮ ਹੈ ਤੁਹਾਡਾ ਜੀ?
ਹਰਭਜਨ ਸਿੰਘ।
ਕਿਹੜੀ ਜਗ੍ਹਾ ਜਾਣਾ ਤੁਸੀਂ?
ਅਸੀਂ ਦਿੱਲੀ ਜਾਣਾ।
ਜੇ ਆਪਾਂ ਗੱਲ ਕਰੀਏ ਕਿਸਾਨਾਂ ਦੇ ਵੱਲੋਂ ਰੇਲ ਰੋਕੀਆਂ ਗਈਆਂ, ਕੀ ਕਹਿਣਾ ਚਾਹੋਗੇ ਜੀ, ਕਿੰਨੀ ਕੁ ਦਿੱਕਤ ਆ ਰਹੀ ਹੈ?
दिक्कत तो है, स्टेशन खाली पड़ा हुआ है, सवेरे की ट्रेन 7 ਵਜੇ ਜਾਣੀ ਸੀ ਸੱਚਖੰਡ, ਹੁਣ ਗਈ ਹੈ 5 ਘੰਟੇ ਬਾਅਦ।
ਤੇ ਗੱਲ ਕਰੀ, ਕਈ ਯਾਤਰੀ ਪਰੇਸ਼ਾਨ ਨੇ, ਕਈਆਂ ਨੇ ਵਿਆਹ ਤੇ ਜਾਣਾ ਹੈ ਜਾਂ ਕਈਆਂ ਨੇ ਆਪਣੀ ਰਿਸ਼ਤੇਦਾਰੀ ਜਾਣਾ ਹੈ ਤੇ ਕਈ ਬੰਦਿਆਂ ਨਾਲ ਗੱਲ ਵੀ, ਉਹਨਾਂ ਨੇ ਭੋਗ ਵਗੈਰਾ ਤੇ ਜਾਣਾ ਹੈ, ਟ੍ਰੇਨਾਂ ਰੁਕੀਆਂ ਹੋਈਆਂ, ਕਾਫੀ ਦਿੱਕਤ ਆ ਰਹੀ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਨਹੀਂ ਕਹਿਣਾ ਚਾਹੁੰਦਾ ਕੁਝ ਵੀ, ਬਟ ਇਹ ਆ ਵੀ ਜੇ ਟ੍ਰੈਫਿਕ ਤਾਂ ਜਾਣਾ ਚਾਹੀਦਾ। ਅਸੀਂ ਵੀ ਜਾਣਾ ਸੀ, ਵਿਆਹ 'ਤੇ ਜਾਣਾ ਸੀਗਾ, 2 ਦਿਨ ਬਾਅਦ ਜਾ ਰਹੇ ਹਾਂ, ਫਿਰ ਸਾਨੂੰ ਪ੍ਰੋਬਲਮ ਬਹੁਤ ਆਉਂਦੀ ਆ।
ਦਿੱਕਤ ਆ ਰਹੀ ਨਾ?
ਹਾਂ।
ਹੁਣ ਪੁੱਛ ਤਮੀ ਢੰਗ ਦੇ ਨਾਲ ਕੀਤਾ ਜਾਵੇ, ਯਾਤਰੀਆਂ ਨੂੰ ਜਿਹੜੀ ਪਰੇਸ਼ਾਨੀ ਉਹ ਨਾ ਆਵੇ।
ਦਿੱਕਤ। ਨਹੀਂ, ਰੇਲਾਂ ਦਾ ਰੋਕਣ ਨਾਲ ਸਾਨੂੰ ਉਹਨਾਂ ਨੂੰ ਕਿਆ ਮਕਸਦ ਸੋਲਵ ਨਹੀਂ ਹੁੰਦਾ ਨਾ। ਇਹ ਤਾਂ ਗੌਰਮੈਂਟ ਨਾਲ ਡਾਇਲੋਗ ਕਰਨ, ਗੌਰਮੈਂਟ ਵੀ ਅੱਗੇ ਆਏ, ਇਹ ਵੀ ਕਿਸਾਨ ਵੀ ਅੱਗੇ ਆਉਣ, ਬੈਠ ਕੇ ਗੱਲਬਾਤ ਕਰਨ ਨਾ,
ਬੈਠ ਕੇ ਗੱਲਬਾਤ ਕਰਨੀ।
ਜੇ ਆਪਾਂ ਗੱਲ ਕਰੀਏ ਜਿਹੜੇ ਗੱਲ ਕਰੀਏ, ਕਿਸਾਨ ਦਿੱਲੀ ਦੇ ਵਿੱਚ ਡਟੇ ਹੋਏ ਨੇ, ਅੱਜ ਟੋਲ ਵੀ ਬੰਦ ਕੀਤਾ ਹੈ, ਰੇਲਵੇ ਟਰੈਕ ਵੀ ਬੰਦ ਕੀਤਾ ਹੈ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਸੋਲੂਸ਼ਨ ਤਾਂ ਇਹੀ ਆ ਨਾ। ਨਹੀਂ, ਦੇਖੋ, ਇਹ ਤਾਂ ਸਾਰਾ ਨੇਸ਼ਨ ਦਾ ਲਾਸ ਹੈ, ਪਬਲਿਕ ਦਾ ਲਾਸ ਹੈ, ਸਾਡਾ ਲਾਸ ਹੈ, ਇਨਕਨਵੀਨੀਅੰਸ ਤਾਂ ਹੈ ਨਾ। ਬਟ ਇਨਕਨਵੀਨੀਅੰਸ ਨੂੰ ਹੈ ਇਟ ਤੇ ਕੁਝ ਮੈਂ ਨਹੀਂ ਕਹਿੰਦਾ ਵੀ ਕਿ ਸਰਕਾਰ ਵੀ ਗਲਤ ਹੈ ਜਾਂ ਕਿਸਾਨ ਵੀ ਠੀਕ ਹੈ, ਕੋਈ ਵੀ ਗਲਤ ਨਹੀਂ ਹੈ। ਬਟ ਜੇ ਅਗਰ ਕੁਛ ਕੋਈ ਪ੍ਰੋਬਲਮਸ ਹੈਗੀਆਂ, ਉਹਨਾਂ ਨੂੰ ਥੋੜ੍ਹਾ ਜਿਹਾ ਪੋਜ਼ੀਟਿਵਲੀ ਲਓ ਹਰ ਇੱਕ ਬੰਦਾ, ਕਿਸਾਨ ਵੀ ਆਪਣੇ ਹਿਸਾਬ ਨਾਲ ਚੱਲਣ।
ਆਮ ਪਬਲਿਕ ਨੂੰ ਕਿਤੇ ਨਾ ਕਿਤੇ ਖਮਿਆਜਾ ਭੁਗਤਣਾ ਪੈ ਰਿਹਾ।
ਬਹੁਤ ਉਹ ਤੋਂ ਦਿੱਕਤ ਹੋ ਰਹੀ ਹੈ ਪਬਲਿਕ।
Thank you. ਜੇ ਆਪਾਂ ਗੱਲ ਕਰੀਏ ਕਿਸਾਨਾਂ ਦਾ ਜਿਹੜਾ ਐਜ਼ ਪ੍ਰੋਟੈਸਟ ਹੈ ਜਿਹੜਾ ਚੱਲਦਾ ਪਿਆ ਹੈ, ਅੱਜ ਟੋਲ ਵੀ ਰੋਕੇ ਗਏ, ਟੋਲ ਵੀ ਬੰਦ ਕੀਤੇ ਗਏ ਨੇ, ਫ੍ਰੀ ਕੀਤੇ ਗਏ ਤੇ ਟ੍ਰੇਨਾਂ ਵੀ ਰੋਕੀਆਂ ਗਈਆਂ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਦਿੱਕਤ ਆ ਰਹੀ ਹੈ?
ਟ੍ਰੇਨਾਂ ਰੋਕਣ ਕਰਕੇ ਇੱਥੇ ਪਬਲਿਕ ਦੀ ਆਵਾਜਾਈ ਘੱਟ ਹੈਗੀ, ਠੀਕ ਪਬਲਿਕ ਪਹਿਲੇ ਹੀ ਘੱਟ ਆ ਰਹੀ ਹੈਗੀ ਹੈ ਕਿ ਗੱਡੀਆਂ ਦਾ ਰੋਕਣ ਦਾ ਉਹਨਾਂ ਨੂੰ ਪਹਿਲੇ ਹੀ ਪਤਾ ਲੱਗ ਗਿਆ ਹੈਗਾ। ਇਸ ਕਰਕੇ ਪਲੇਟਫਾਰਮ ਦੇ ਉੱਤੇ ਕੋਈ ਸਵਾਰੀ ਨਹੀਂ ਹੈ, ਪਲੇਟਫਾਰਮ 'ਤੇ ਬਹੁਤ ਬੰਦੇ ਘੱਟ ਆ ਰਹੇ ਹੈਗੇ।
ਤੇ ਕੰਮ ਤੇ ਕਿੰਨਾ ਕੁ ਇਫੈਕਟ ਪੈ ਰਿਹਾ?
ਕੰਮ 'ਤੇ ਤਾਂ ਸਾਰਾ ਇਫੈਕਟ ਪੂਰਾ ਹੀ ਹੈ, ਜਦ ਪਬਲਿਕ ਆਏਗੀ ਨਹੀਂ ਤਾਂ ਕੰਮ ਕਿੱਦਾਂ ਚੱਲੇਗਾ?
ਤੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਕਿਤੇ ਨਾ ਕਿਤੇ ਜਿਹੜੀਆਂ ਮੰਗਾਂ ਜਾਇਜ਼ ਨੇ?
ਜਿਹੜੀਆਂ ਮੰਗਾਂ ਉਹਨਾਂ ਨੂੰ ਸੁਲਝਾਇਆ ਜਾਵੇ ਬੈਠ ਕੇ, ਤਾਂ ਕਿ ਪਬਲਿਕ ਨੂੰ ਕੋਈ ਦਿੱਕਤ ਨਾ ਹੋਵੇ ਤੇ ਆਉਣ ਜਾਣ ਦੇ ਵਿੱਚ ਜਿਹੜੀ ਪਬਲਿਕ ਹੈਗੀ ਹਰਾਸਮੈਂਟ ਹੋ ਰਹੀ ਉਹ ਨਾ ਹੋਵੇ।
ਠੀਕ ਹੈ ਜੀ।